ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ Punjabi Crowd ਵਿੱਚ ਬਹੁਤ-ਬਹੁਤ ਸਵਾਗਤ ਹੈ। ਹਾਲ ਹੀ ਵਿੱਚ ਰਿਲੀਜ਼ ਹੋਏ sidhu moosewala ਦੇ ਗੀਤ 410 ਨੇ YouTube ਤੇ ਆਉਂਦੇ ਸਾਰ ਹੀ ਤਬਾਹੀ ਮਚਾ ਦਿੱਤੀ। ਹਰ ਵਾਰ ਦੀ ਤਰ੍ਹਾਂ ਇਸ ਗੀਤ ਨੂੰ ਵੀ ਲੋਕਾਂ ਦੁਆਰਾ ਟਰੈਕਟਰ, ਗੱਡੀਆਂ ਤੇ ਰਿਪੀਟ ਚਲਾ ਕੇ ਸੁਣਿਆ ਜਾ ਰਿਹਾ ਹੈ। sidhu moosewala ਦੇ ਗੀਤ ਵਿੱਚ sidhu moosewala ਨੇ ਕੁਝ ਅਜਿਹਾ ਕਰ ਦਿੱਤਾ ਜਿਸ ਨਾਲ ਲੋਕਾਂ ਦੇ ਵਿੱਚ ਫਿਰ ਤੋਂ ਉਹੀ ਜੋਸ਼ ਭਰ ਗਿਆ। ਜੀ ਹਾਂ, ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਪਹਿਲਾਂ ਉਸਨੇ ਬੰਬੀਹਾ ਬੋਲੇ ਗੀਤ 'ਚ ਪੰਜਾਬੀ ਗਾਇਕ ਜਸਵਿੰਦਰ ਬਰਾੜ ਦਾ ਨਾਮ ਲਿਆ ਸੀ।
ਹੋ ਡੱਬ 45 ਗਲ ਤੱਕ ਭਰਿਆ, ਹਿੱਕਾ ਦਿੰਦਾ ਪਾੜ ਕੁੜੇ, ਬੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ।
ਇਹ ਲਾਈਨ ਇੰਨਾ ਜੋਸ਼ ਭਰ ਕੇ ਲਿਖੀ ਸੀ ਜਿਸ ਨਾਲ ਗਾਇਕ ਜਸਵਿੰਦਰ ਬਰਾੜ ਦੀ ਚੜ੍ਹਾਈ ਦੁਬਾਰਾ ਫਿਰ ਤੋਂ ਕਰਾ ਦਿੱਤੀ ਸੀ। ਤੇ ਹੁਣ 410 ਗਾਣੇ ਵਿੱਚ ਵੀ ਸਿੱਧੂ ਨੇ ਫਿਰ ਤੋਂ ਇੱਕ ਸਿੰਗਰ ਬਾਰੇ ਲਾਈਨ ਗਾ ਦਿੱਤੀ, ਜਿਸ ਨਾਲ ਲੋਕਾਂ ਵਿੱਚ ਉਸ ਸਿੰਗਰ ਨੂੰ ਲੈ ਕੇ ਫਿਰ ਤੋਂ ਚਰਚਾ ਉੱਠ ਗਈ। ਆਓ ਪਹਿਲਾਂ ਤੁਹਾਨੂੰ ਉਹ ਲਾਈਨ ਸੁਣਾਉਂਦੇ ਹਾਂ।
ਬਰੈਂਪਟਨ ਵਿਗੜੇ ਹੋਏ ਜੱਟਾਂ ਦਾ ਆ ਟਿੱਲਾ, ਕਾਲੇ ਸ਼ੀਸ਼ੇ ਬੇਸ ਨਾਲ ਹੁੰਦੇ ਵਾਈਬ੍ਰੇਟ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ।
ਕਾਲੇ ਸ਼ੀਸ਼ੇ ਬੇਸ ਨਾਲ ਹੁੰਦੇ ਵਾਈਬ੍ਰੇਟ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਜੀ ਹਾਂ ਦੋਸਤੋ, ਇਸ ਗੀਤ 'ਚ sidhu moosewala ਨੇ balkar ankhila ਗਾਇਕ ਬਾਰੇ ਕਹਿ ਦਿੱਤਾ ਤੇ ਜਿਸ ਨੂੰ ਸੁਣ ਕੇ ਲੋਕ balkar ankhila ਗਾਇਕ ਦੇ ਅਕਾਊਂਟ ਨੂੰ ਆਪਣੀ ਸਟੋਰੀ ਤੇ ਪੋਸਟਾਂ 'ਚ ਟੈਗ ਕਰਨ ਲੱਗ ਪਏ। ਤੇ ਜਿੱਦਾਂ ਇਸ ਗੱਲ ਦਾ ਪਤਾ balkar ankhila ਨੂੰ ਲੱਗਿਆ ਤਾਂ ਉਹਨਾਂ ਨੇ sidhu moosewala ਦਾ ਸਪੈਸ਼ਲ ਧੰਨਵਾਦ ਕਰਨ ਲਈ ਕਿਹਾ।
ਡਿੱਗਿਆਂ ਪਿਆਂ ਨੂੰ ਉਠਾਇਆ ਸਾਨੂੰ, ਫੇਰ ਦੁਬਾਰਾ ਮਾਰਕੀਟ ਵਿੱਚ ਖੜੇ ਕੀਤਾ। ਇਹ ਸਾਡੇ ਸਿੱਧੂ ਬਾਈ ਦੀ ਦੇਣ ਹੈ, sidhu moosewala ਦੀ। ਇੰਨਾ ਪਿਆਰ ਕਰਨ ਵਾਲਾ ਮਾਂ ਪਿਓ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਖਾ ਗਿਆ ਉਹ। ਇਹ ਮਾਂ ਪਿਓ ਦੀ ਇੱਜ਼ਤ ਸਭ ਤੋਂ ਵੱਡੀ ਬੰਦਗੀ ਹੈ, ਸਭ ਤੋਂ ਵੱਡੀ ਤਪੱਸਿਆ ਹੈ।